Gyan Jyoti channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਉਹਨਾਂ ਛੇ ਮੂਰਤੀਆਂ ਬਾਰੇ ਗੱਲ ਕਰਾਂਗੇ ਜੋ ਸਾਨੂੰ ਆਪਣੇ ਪੂਜਾ ਘਰ ਵਿੱਚ ਬਿਲਕੁਲ ਵੀ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਛੇ ਮੂਰਤੀਆਂ ਵਿੱਚੋਂ ਕਿਸੇ ਵੀ ਇੱਕ ਦੀ ਮੂਰਤੀ ਆਪਣੇ ਪੂਜਾ ਘਰ ਵਿੱਚ ਰੱਖਦੇ ਹੋ ਤਾਂ ਤੁਹਾਡੇ ਘਰ ਦਾ ਵਿਨਾਸ਼ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਘਰ ਦਾ ਮੰਦਰ ਉਹ ਸਥਾਨ ਹੁੰਦਾ ਹੈ ਜਿੱਥੇ ਬੈਠ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਨਾਲ ਹੀ ਨਾਲ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨਾਲ ਲੜਨ ਦਾ ਹੌਸਲਾ ਵੀ ਮਿਲਦਾ ਹੈ। ਮੰਦਰ ਦੇ ਨਾਲ ਮੰਦਰ ਵਿੱਚ ਰੱਖੀਆਂ ਜਾਣ ਵਾਲੀਆਂ ਮੂਰਤੀਆਂ ਤੇ ਤਸਵੀਰਾਂ ਨਾਲ ਤੁਹਾਡਾ ਗੂੜ੍ਹਾ ਸੰਬੰਧ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਉਹਨਾਂ ਮੂਰਤੀਆਂ ਬਾਰੇ ਗੱਲ ਕਰਾਂਗੇ ਜੋ ਤੁਹਾਨੂੰ ਬਰਬਾਦ ਕਰ ਸਕਦੀਆਂ ਹਨ। ਦੋਸਤੋ, ਸਭ ਤੋਂ ਪਹਿਲਾਂ ਹੈ ਮਾਂ ਲਕਸ਼ਮੀ ਦੀ ਮੂਰਤੀ। ਮਾਂ ਲਕਸ਼ਮੀ ਦੀ ਤਸਵੀਰ ਜਾਂ ਮੂਰਤੀ ਘਰ ਦੇ ਮੰਦਰ ਵਿੱਚ ਰੱਖਣ ਤੋਂ ਪਹਿਲਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਮਾਂ ਲਕਸ਼ਮੀ ਦੀ ਤਸਵੀਰ ਜਾਂ ਮੂਰਤੀ ਅਜਿਹੀ ਹੋਵੇ ਜਿਸ ਵਿੱਚ ਮਾਂ ਲਕਸ਼ਮੀ ਬੈਠੇ ਹੋਏ ਹੋਣ। ਲਕਸ਼ਮੀ ਮਾਤਾ ਦੀ ਖੜੀ ਤਸਵੀਰ ਰੱਖਣ ਨਾਲ ਘਰ ਵਿੱਚ ਕਦੇ ਵੀ ਧਨ ਨਹੀਂ ਟਿਕਦਾ। ਦੂਸਰੇ ਨੰਬਰ ਤੇ ਆਉਂਦੀ ਹੈ ਮਾਂ ਦੁਰਗਾ ਦੀ ਤਸਵੀਰ। ਮਾਂ ਦੁਰਗਾ ਸ਼ਕਤੀ ਦਾ ਸਰੂਪ ਹੈ ਤੇ ਉਹਨਾਂ ਨੇ ਬਹੁਤ ਸਾਰੇ ਰਾਖਸ਼ਾਂ ਦਾ ਅੰਤ ਕੀਤਾ ਹੈ ਅਤੇ ਉਹਨਾਂ ਦੇ ਮਾਂ ਕਾਲੀ ਰੂਪ ਦੀ ਤਸਵੀਰ ਜਾਂ ਮੂਰਤੀ ਘਰ ਵਿੱਚ ਨਹੀਂ ਰੱਖਣੀ ਚਾਹੀਦੀ। ਉਹਨਾਂ ਦੇ ਇਸ ਰੂਪ ਦੀ ਮੂਰਤੀ ਰੱਖਣ ਨਾਲ ਘਰ ਵਿੱਚ ਸਦਾ ਲੜਾਈ ਝਗੜੇ ਦਾ ਮਾਹੌਲ ਬਣਿਆ ਹੀ ਰਹਿੰਦਾ ਹੈ। ਨੰਬਰ ਤੀਸਰੇ ਉੱਪਰ ਆਉਂਦੀ ਹੈ ਨਟਰਾਜ ਦੀ ਮੂਰਤੀ। ਨਟਰਾਜ ਰੂਪ ਭਗਵਾਨ ਭੋਲੇਨਾਥ ਦੇ ਤਾਂਡਵ ਰੂਪ ਦੀ ਮੂਰਤੀ ਹੈ। ਭੋਲੇਨਾਥ ਜੀ ਨੂੰ ਜਦੋਂ ਜਦੋਂ ਗੁੱਸਾ ਆਉਂਦਾ ਹੈ, ਉਦੋਂ ਉਦੋਂ ਉਹ ਤਾਂਡਵ ਕਰਦੇ ਹਨ। ਇਸ ਲਈ ਘਰ ਵਿੱਚ ਨਟਰਾਜ ਦੀ ਮੂਰਤੀ ਰੱਖਣ ਨਾਲ ਘਰ ਵਿੱਚ ਕ੍ਰੋਧ ਦਾ ਮਾਹੌਲ ਬਣਿਆ ਰਹਿੰਦਾ ਹੈ। ਜੇਕਰ ਤੁਸੀਂ ਵੀ ਘਰ ਵਿੱਚ ਸ਼ਾਂਤੀ ਰੱਖਣਾ ਚਾਹੁੰਦੇ ਹੋ ਤਾਂ ਇਹ ਮੂਰਤੀ ਕਦੇ ਵੀ ਨਾ ਰੱਖੋ। ਚੌਥੇ ਨੰਬਰ ਤੇ ਹੈ ਭੈਰਵਨਾਥ ਦੀ ਮੂਰਤੀ। ਭੈਰੋਨਾਥ ਭਗਵਾਨ ਸ਼ਿਵਜੀ ਦਾ ਹੀ ਰੂਪ ਹੈ। ਭੈਰੋ ਦੀ ਸਵਾਰੀ ਹੈ ਕਾਲਾ ਕੁੱਤਾ। ਭੈਰੋਨਾਥ ਨੂੰ ਪ੍ਰਸੰਨ ਕਰਨ ਦੇ ਲਈ ਸ਼ਮਸ਼ਾਨ ਦੀ ਰਾਖ ਤੇ ਤੰਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਲਈ ਘਰ ਵਿੱਚ ਭੈਰੋ ਦੀ ਪੂਜਾ ਨਹੀਂ ਕਰਨੀ ਚਾਹੀਦੀ, ਨਾ ਹੀ ਭੈਰੋ ਦੀ ਮੂਰਤੀ ਘਰ ਵਿੱਚ ਰੱਖਣੀ ਚਾਹੀਦੀ ਹੈ। ਨੰਬਰ ਪੰਜਵੇਂ ਤੇ ਆਉਂਦੀ ਹੈ ਸ਼ਨੀ ਦੇਵ ਦੀ ਮੂਰਤੀ। ਸ਼ਨੀ ਦੇਵ ਦੀ ਮੂਰਤੀ ਘਰ ਦੇ ਮੰਦਰ ਵਿੱਚ ਨਹੀਂ ਰੱਖਣੀ ਚਾਹੀਦੀ ਤੇ ਨਾ ਹੀ ਪੂਜਾ ਕਰਨੀ ਚਾਹੀਦੀ ਹੈ। ਸ਼ਨੀ ਦੇਵ ਦੀ ਪੂਜਾ ਹਮੇਸ਼ਾ ਸ਼ਨੀ ਮੰਦਰ ਵਿੱਚ ਜਾ ਕੇ ਹੀ ਕਰਨੀ ਚਾਹੀਦੀ ਹੈ, ਕਿਉਂਕਿ ਸ਼ਨੀ ਦੇਵ ਦੀ ਪੂਜਾ ਕਰਦੇ ਸਮੇਂ ਕਈ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ ਜੋ ਘਰ ਵਿੱਚ ਨਹੀਂ ਹੁੰਦੀ। ਇਸ ਲਈ ਸ਼ਨੀ ਦੀ ਮੂਰਤੀ ਘਰ ਵਿੱਚ ਨਾ ਰੱਖੋ। ਦੋਸਤੋ, ਛੇਵੇਂ ਨੰਬਰ ਤੇ ਆਉਂਦੀ ਹੈ ਇੱਕ ਹੀ ਦੇਵਤਾ ਦੀਆਂ ਦੋ ਮੂਰਤੀਆਂ। ਘਰ ਦੇ ਪੂਜਾ ਘਰ ਵਿੱਚ ਕਦੇ ਵੀ ਕਿਸੇ ਵੀ ਦੇਵੀ ਦੇਵਤਾ ਦੀਆਂ ਦੋ ਮੂਰਤੀਆਂ ਜਾਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਤੁਸੀਂ ਇੱਕ ਹੀ ਦੇਵਤਾ ਦੀਆਂ ਦੋ ਮੂਰਤੀਆਂ ਘਰ ਵਿੱਚ ਰੱਖਦੇ ਹੋ ਤਾਂ ਇਸ ਨਾਲ ਘਰ ਵਿੱਚ ਤਣਾਅ ਬਹੁਤ ਜ਼ਿਆਦਾ ਵੱਧ ਜਾਂਦਾ ਹੈ।
ਮਾਨਸਿਕ ਪਰੇਸ਼ਾਨੀ ਦੀ ਸਮੱਸਿਆ ਘਰ ਦੇ ਹਰੇਕ ਮੈਂਬਰ ਵਿੱਚ ਹੋਣ ਲੱਗ ਜਾਂਦੀ ਹੈ। ਤਾਂ ਦੋਸਤੋ, ਇਹ ਸਨ ਘਰ ਦੇ ਮੰਦਰ ਨਾਲ ਸੰਬੰਧਿਤ ਕੁਝ ਅਹਿਮ ਜਾਣਕਾਰੀ। ਭਗਵਾਨ ਦੀ ਮੂਰਤੀ ਸਦਾ ਆਸ਼ੀਰਵਾਦ ਦਿੰਦੇ ਹੋਏ ਹੀ ਹੋਣੀ ਚਾਹੀਦੀ ਹੈ। ਮੈਂ ਆਸ ਕਰਦੀ ਹਾਂ ਇਸ ਜਾਣਕਾਰੀ ਨਾਲ ਤੁਹਾਡੇ ਜੀਵਨ ਦੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਹੱਲ ਹੋ ਜਾਣਗੀਆਂ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਜਲਦ ਹੀ ਨਵੀਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।